ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਪੰਜਾਬ ਅੰਦਰ ਬੇਸ਼ੱਕ ਅੱਜ 2 ਮਹੀਨੇ ਤੋਂ ਜ਼ਿਆਦਾ ਸਮਾਂ ਇਹਨਾਂ ਚੋਣਾਂ ਲਈ ਪਿਆ ਹੈ, ਪਰ ਫਿਰ ਵੀ ਸਮੁੱਚੀਆਂ ਸਿਆਸੀ ਪਾਰਟੀਆਂ ਨੇ ਇੱਥੇ ਆਪਣੀਆਂ ਸਿਆਸੀ ਗਤੀਵਿਧੀਆਂ ਤੇਜ਼ ਕੀਤੀਆਂ ਹੋਈਆਂ ਹਨ। ਅੱਜ ਜੋ ਸਾਡੇ ਸਟੂਡੀਓ ਵਿੱਚ ਮੌਜੂਦ ਹਨ, ਉਹ ਕਿਸੇ ਜਾਣ ਪਹਿਚਾਣ ਦੇ ਮਹਿਤਾਜ ਨਹੀਂ। ਧੂਰੀ ਤੋਂ ਕਾਂਗਰਸ ਪਾਰਟੀ ਤੇ ਸਮੁੱਚੇ ਲੋਕਾਂ ਦੀ ਪ੍ਰਤੀਨਿਧਤਾ ਕਰਨ ਵਾਲੇ ਵਿਧਾਇਕ ਦਲਵੀਰ ਸਿੰਘ ਗੋਲਡੀ, ਨੌਜਵਾਨ ਆਗੂ, ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਸਿਮਰਤ ਕੌਰ ਖੰਗੂੜਾ ਚੈਨਲ 7 ਡੇ ਨਿਊਜ਼ ਦੇ ਦਫ਼ਤਰ 'ਤੇ ਪੁੱਜੇ ਹਨ। ਗੱਲ ਕਰਦੇ ਹਾਂ ਉਹਨਾਂ ਦੀਆਂ ਕੀ ਸਿਆਸੀ ਗਤੀਵਿਧੀਆਂ ਨੇ। ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਵਾਗਤ ਹੈ ਚੈਨਲ 7 ਨਿਊਜ਼ ਤੇ।
Thank you ਜੀ। Thank you, thank you.
Madam, ਤੁਹਾਨੂੰ ਇਹ ਨਹੀਂ ਲੱਗਦਾ ਵੀ ਤੁਸੀਂ ਇੱਕ ਵੱਡੀ ਛਾਲ ਆਪਦੇ ਪਤੀ ਤੋਂ ਮਾਰ ਰਹੇ ਹੋ ਸਿਆਸਤ ਦੇ ਵਿੱਚ?
ਨਹੀਂ ਵੀਰ ਜੀ, ਬਿਲਕੁਲ ਨਹੀਂ ਲੱਗਦਾ, ਕਿਉਂਕਿ ਸਿਆਸਤ ਜੇ ਦੇਖੀ ਜਾਵੇ, ਸਿਆਸਤ ਦਾ ਅਸਲੀ ਨਾਮ, ਸਿਆਸਤ ਦਾ ਮਤਲਬ, ਜਾਂ ਮੈਂ ਗੁਰੂ ਨਾਨਕ ਦੇਵ ਜੀ ਦੀ ਬਹੁਤ ਬੁੱਕਸ ਪੜ੍ਹੀਆਂ ਨੇ ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਉਹਨਾਂ ਦਾ ਸਿਆਸਤ ਦਾ ਕਰਨ ਦਾ ਮਕਸਦ ਸੀ ਨੀਚੋਂ ਊਚ ਕਰਨ ਵਾਲਾ, ਜਿਹੜੇ ਲੋਕ ਲੋਕਾਂ ਦੇ ਹਿੱਤ ਵਾਸਤੇ ਖੜ੍ਹਦੇ ਨੇ, ਉਹਨਾਂ ਦੇ ਹੱਕਾਂ ਦੀਆਂ ਗੱਲਾਂ ਕਰਦੇ ਨੇ। ਔਰ ਮੇਰਾ ਤੇ ਗੋਲਡੀ ਜੀ ਦਾ NGO ਦੇ ਥਰੂ ਰਾਜਨੀਤੀ 'ਚ ਮੇਰਾ, ਮੈਂ ਕਹਿੰਦੀ ਹਾਂ ਕਿ ਮੇਰਾ ਆਉਣਾ ਹੋਇਆ, ਤੇ ਮੈਂ ਆਪਣੇ ਆਪ ਨੂੰ ਇੱਕ ਰਾਜਨੀਤਿਕ ਨਹੀਂ, ਹਮੇਸ਼ਾ ਇੱਕ ਸੋਸ਼ਲ ਵਰਕਰ ਬਣਾ ਕੇ ਹੀ ਰੱਖਣਾ ਚਾਹੁੰਦੀ ਹਾਂ। ਹਾਂਜੀ, ਦਾਇਰਾ ਅਸੀਂ ਜ਼ਰੂਰ ਦੋਹਾਂ ਨੇ ਵੱਡਾ ਕਰ ਲਿਆ ਕਿ ਜਿਵੇਂ ਅਸੀਂ ਧੂਰੀ ਦੀ ਸੇਵਾ ਕਰ ਰਹੇ ਹਾਂ, ਉਵੇਂ ਹੀ ਅਸੀਂ ਸੇਵਾ ਪੂਰੇ ਲੋਕ ਸਭਾ ਹਲਕੇ ਸੰਗਰੂਰ ਦੀ ਕਰੀਏ।
ਮੈਡਮ, ਕਾਂਗਰਸ ਦੇ ਇਹ ਵਿਰੋਧ 'ਚ ਨਹੀਂ ਹੋਊਗਾ ਵੀ ਕਾਂਗਰਸ ਦੀ ਨੀਤੀ ਹੈ ਜਿਹੜੀ, ਉਹ ਇੱਕ ਮੈਂਬਰ ਲਈ, ਪਰਿਵਾਰ ਲਈ ਇੱਕੋ ਹੀ ਟਿਕਟ ਲਈ ਆ, ਜਦ ਕਿ ਤੁਸੀਂ ਧੂਰੀ ਤੋਂ ਪ੍ਰਤੀਨਿਧਤਾ ਕਰ ਰਹੇ ਹੋ, ਤਾਂ ਫਿਰ ਵੀ ਤੁਸੀਂ ਦਾਅਵਾ ਜਤਾ ਰਹੇ ਹੋ?
ਜੀ ਜੀ। ਵੀਰ ਜੀ, ਪਹਿਲਾਂ ਤਾਂ ਜਿਹੜਾ ਕਾਂਗਰਸ ਦੀ ਇਹ ਸੀਗੀ, ਇਹ ਲੋਕ ਸਭਾ ਇਲੈਕਸ਼ਨਸ ਲਈ ਨਹੀਂ ਸੀਗੀ ਜੀ, ਇਹ ਵਿਧਾਨ ਸਭਾ ਇਲੈਕਸ਼ਨ ਦੀ ਸਟ੍ਰੈਟਜੀ ਸੀਗੀ ਕਿ ਇੱਕ MLA ਨੂੰ ਹੀ ਟਿਕਟ ਮਿਲੂਗੀ ਪਰਿਵਾਰ ਦੇ।
ਜੀ
ਦੂਸਰੀ ਗੱਲ, ਜੇ ਆਪਾਂ ਵੱਡਾ ਹਲਕਾ ਸਾਂਭਣਾ, ਪਹਿਲਾਂ ਛੋਟੇ ਦਾ ਤਾਂ ਐਕਸਪੀਰੀਅੰਸ ਹੋਣਾ ਬਹੁਤ ਜ਼ਰੂਰੀ ਹੈ, ਔਰ ਬਿਨਾਂ ਐਕਸਪੀਰੀਅੰਸ ਤੋਂ ਚੱਲਾਂਗੇ ਤਾਂ ਮੂੰਹ ਦੇ ਮੂੰਹ ਡਿੱਗਾਂਗੇ।
ਜੀ ਜੀ। ਨਹੀਂ, ਤੁਸੀਂ ਐਕਸਪੀਰੀਅੰਸ ਕੀ ਲੈਤਾ ਧੂਰੀ ਤੋਂ?
ਤੇ ਧੂਰੀ ਤੋਂ ਇਕੱਲਾ ਮੈਂ ਧੂਰੀ ਦੀ ਗੱਲ ਨਹੀਂ ਕਰੂੰਗੀ, ਪਿਛਲੇ 10 ਸਾਲਾਂ ਤੋਂ, ਈਵਨ 10 ਸਾਲਾਂ ਤੋਂ ਪਹਿਲਾਂ ਗੋਲਡੀ ਜੀ ਦੀ ਯੂਨੀਵਰਸਿਟੀ ਕਾਲਜ ਦੀ ਇਲੈਕਸ਼ਨਸ, ਯੂਨੀਵਰਸਿਟੀ ਦੀ ਇਲੈਕਸ਼ਨਸ, ਫਿਰ ਪੰਜਾਬ ਦੀਆਂ ਇਲੈਕਸ਼ਨਸ, ਅੱਜ ਉਹ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਯੂਥ ਕਾਂਗਰਸ ਦੇ, ਅਸੀਂ ਇਕੱਠਿਆਂ ਨੇ ਦੋਨਾਂ ਨੇ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਮੈਂ ਗੋਲਡੀ ਜੀ ਦਾ ਸਾਥ ਦਿੱਤਾ, and as a very active member, not ਉਹਨਾਂ ਦੇ ਪਿੱਛੇ ਰਹਿ ਕੇ, ਬਿਲਕੁਲ ਉਹਨਾਂ ਦੇ ਨਾਲ ਰਹਿ ਕੇ। ਔਰ 10 ਸਾਲ ਹੋ ਗਏ ਮੈਨੂੰ ਧੂਰੀ 'ਚ NGO ਚਲਾਉਂਦੀ ਨੂੰ। ਲੋਕੀ ਮੇਰੇ ਨਾਲ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਉਹ ਮੈਨੂੰ ਪੋਲੀਟੀਕਲ ਨਹੀਂ ਸਮਝਦੇ, ਉਹਨਾਂ ਨੂੰ ਲੱਗਦਾ ਕਿ ਸਾਡੀ ਭੈਣ ਆ, ਮੇਰੀ ਧੀ ਹੈ। ਮੈਨੂੰ ਬਹੁਤ ਚੰਗਾ ਲੱਗਦਾ ਜਦ ਕੋਈ ਮੈਨੂੰ ਕਹਿੰਦਾ ਧੀਏ ਆਹ ਕੰਮ ਕਰਦੇ, ਮੈਨੂੰ ਮੈਡਮ ਜੀ ਕਹਿ ਕੇ ਉੱਥੇ ਕੋਈ ਨਹੀਂ ਬੁਲਾਉਂਦਾ। ਇਹ ਫਰਕ ਹੈ।
ਮੈਡਮ, ਵੀ ਇਸ ਟਿਕਟ ਤੋਂ ਸੰਗਰੂਰ ਲੋਕ ਸਭਾ ਤੋਂ ਸਰਦਾਰ ਕੇਵਲ ਸਿੰਘ ਢਿੱਲੋਂ, ਬੀਬੀ ਰਜਿੰਦਰ ਕੌਰ ਭੱਠਲ, ਇਹੋ ਜਿਹੇ ਪਵਨ ਬੰਸਲ ਜੀ ਕੈਬਨਿਟ ਮੰਤਰੀ ਸਾਬਕਾ, ਵੀ ਉਹਨਾਂ ਦੇ ਦਾਅਵੇਦਾਰੀਆਂ ਜਤਾਈਆਂ ਜਾ ਰਹੀਆਂ।
ਬਿਲਕੁਲ। ਜੀ ਜੀ ਜੀ, ਬਿਲਕੁਲ
ਉਸ ਦਾਅਵੇਦਾਰੀ ਦੀ ਲਿਸਟ ਦੇ ਵਿੱਚ ਤੁਸੀਂ ਵੀ ਹੋ, ਉਸ ਲਾਈਨ ਦੇ ਵਿੱਚ ਤੁਸੀਂ ਖੜ੍ਹੇ ਹੋ।
ਜੀ।
ਤੁਹਾਨੂੰ ਲੱਗ ਰਿਹਾ ਵੀ ਇਹ ਤੁਸੀਂ ਸਫਲ ਹੋ ਜਾਓਗੇ ਦਾਅਵੇਦਾਰੀ ਦੇ ਵਿੱਚ?
ਵੀਰ ਜੀ, ਲੱਗ ਨਹੀਂ ਰਿਹਾ, ਮੈਨੂੰ ਪੂਰਾ ਯਕੀਨ ਹੈ। ਯਕੀਨ ਮੈਨੂੰ ਮੇਰੇ ਕੰਮ 'ਤੇ। ਤੇ ਦੂਸਰੀ ਗੱਲ, ਕੇਵਲ ਸਿੰਘ ਢਿੱਲੋਂ ਜੀ, ਬੀਬੀ ਭੱਠਲ ਜੀ ਮੇਰੇ ਬਹੁਤ ਹੀ ਸਤਿਕਾਰਯੋਗ ਨੇ ਤੇ ਸਾਡੇ ਵੱਡੇ ਨੇ। ਜੇ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ ਵੀ ਅਸੀਂ ਧੂਰੀ ਤੋਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਜੇ ਮੈਨੂੰ ਟਿਕਟ ਮਿਲਦੀ ਹੈ ਤਾਂ ਮੈਨੂੰ ਲੱਗਦਾ ਉਹਨਾਂ ਦੇ ਹਲਕਿਆਂ 'ਚੋਂ ਅਸੀਂ ਜਿੱਤਾਂਗੇ, ਕਿਉਂਕਿ ਅਸੀਂ ਇੱਕ ਮੁੱਠ ਹਾਂ, ਇੱਕ ਪਾਰਟੀ ਇੱਕ।
ਪਾਰਟੀ ਵਿੱਚ ਤਾਂ ਬੜੇ ਤਰ੍ਹਾਂ ਦੀਆਂ ਧੜੇਬੰਦੀਆਂ ਦੀਆਂ ਗੱਲਾਂ ਚੱਲ ਰਹੀਆਂ, ਤੁਸੀਂ ਕਹਿੰਦੇ ਹੋ ਵੈਸੇ ਇੱਕ
ਬਿਲਕੁਲ। ਪਾਰਟੀ ਦੀ ਧੜੇਬਾਜ਼ੀ ਵੀਰ ਜੀ, ਮੈਂ ਗੱਲ ਕਰਾਂ, ਮੈਂ ਭਦੌੜ ਹਲਕੇ 'ਚ ਵੀ ਦੋ ਵਾਰ ਆ ਗਈ, ਮੈਂ ਵੱਖੋ ਵੱਖ ਹਲਕਿਆਂ 'ਚ ਜਾ ਰਹੀ ਹਾਂ। ਉੱਥੇ ਮੇਰਾ ਇੱਕੋ ਕਹਿਣਾ ਔਰ ਇੱਕੋ ਗੱਲ ਹੈ ਕਿ ਪਾਰਟੀ ਕਿਸੇ ਨੂੰ ਵੀ ਟਿਕਟ ਦੇਵੇ, ਅਸੀਂ ਲੋਕ ਸਭਾ ਹਲਕਾ ਸੰਗਰੂਰ ਜਿੱਤਣਾ ਤੇ ਰਾਹੁਲ ਗਾਂਧੀ ਜੀ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ, ਕਿਸੇ ਨੂੰ ਵੀ ਟਿਕਟ ਮਿਲੇ।
ਇੱਕ ਔਰਤ ਲਈ 9 ਹਲਕਿਆਂ 'ਚ ਵਿਚਰਨਾ ਤੁਹਾਨੂੰ ਲੱਗਦਾ ਵੀ ਤੁਹਾਡੇ ਲਈ ਸੰਭਵ ਹੋ ਸਕਦਾ?
ਔਰਤ ਤਾਂ ਦੁਨੀਆ ਸ੍ਰਿਸ਼ਟਨਹਾਰ ਤਾਂ ਪਾਲਣਹਾਰ ਪਰਮਾਤਮਾ, ਸ੍ਰਿਸ਼ਟੀ ਸਾਜਣ ਵਾਲੀ ਔਰਤ ਜਿਹਨੇ ਸ੍ਰਿਸ਼ਟੀ ਸਾਜਤੀ, ਨੌ ਹਲਕੇ ਤਾਂ ਛੋਟੀ ਜਿਹੀ ਗੱਲ ਹੈ ਵੀਰ ਜੀ।
ਜੇਕਰ ਤੁਹਾਨੂੰ ਪਾਰਟੀ ਟਿਕਟ ਦਿੰਦੀ ਹੈ, ਤੁਹਾਨੂੰ ਪਤਾ ਵੀ ਤੁਹਾਡੇ ਸਾਹਮਣੇ 5 ਵਾਰ ਸ਼ਾਇਦ MLA, 2 ਵਾਰ ਕੈਬਨਿਟ ਮੰਤਰੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਉਹ ਅਕਾਲੀ ਦਲ ਵੱਲੋਂ ਹੋ ਸਕਦੇ ਆ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸਟਾਰ ਪ੍ਰਚਾਰਕ ਭਗਵੰਤ ਮਾਨ, ਜੋ ਪਿਛਲੇ ਵਾਰ ਇੱਥੋਂ 2 ਲੱਖ ਤੋਂ ਜ਼ਿਆਦਾ ਵੋਟਾਂ ਨਾਲ ਜਿੱਤੇ ਸੀਗੇ। ਪੰਥਕ ਧਿਰਾਂ ਵੱਲੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ 2 ਵਾਰ MP ਰਹੇ ਨੇ, ਐਡਾ ਵੱਡਾ ਸਿਆਸੀ ਕੱਦ ਹੈ, ਉਹਨਾਂ ਦੇ ਸਾਹਮਣੇ ਤੁਹਾਨੂੰ ਟਿਕ ਜਾਣਾ?
ਜੀ, ਟਿਕਣਾ ਨਹੀਂ, ਬਹੁਤ ਵੱਡੀ ਲੀਡ ਲੈ ਕੇ ਜਾਣ ਦੀ ਮੈਨੂੰ ਪੂਰੀ ਉਮੀਦ ਹੈ। ਔਰ ਇਹਦਾ ਕਾਰਨ ਹੈ ਲੋਕਾਂ ਨੂੰ ਅੱਜਕੱਲ੍ਹ ਵੀਰ ਜੀ ਸੋਸ਼ਲ ਮੀਡੀਆ ਬਹੁਤ ਐਕਟਿਵ ਹੈ, ਕੌਣ ਕੀ ਕਰ ਰਿਹਾ ਪਲ ਪਲ ਦੀ ਖਬਰ ਲੋਕ ਰੱਖਦੇ ਨੇ।
ਜੀ
ਤੇ ਪਿਛਲੇ 10 ਸਾਲਾਂ ਤੋਂ ਨਾ ਮੈਂ ਘਰ ਟਿਕੀ ਹਾਂ, ਨਾ ਮੈਂ ਟਿਕਣਾ। ਪੰਜਾਬ ਦਾ ਵਿਕਾਸ ਮੈਂ ਤੇ ਮੇਰੇ ਪਤੀ ਦਾ ਮੁੱਖ ਟੀਚਾ ਹੈ, ਜੋ ਅਸੀਂ ਧੂਰੀ ਤੋਂ ਸ਼ੁਰੂ ਕੀਤਾ। ਅਸੀਂ ਧੂਰੀ 'ਚ ਟੋਲ ਪਲਾਜ਼ਾ ਸੜਕ ਕੱਢੀ।
ਜੀ
ਟੋਲ ਪਲਾਜ਼ਾ ਸਾਡਾ ਇਹ ਲੋਕਾਂ ਨਾਲ ਵਾਅਦਾ ਕੀਤਾ ਹੋਇਆ ਸੀ, ਵਾਅਦਾ ਵੀ ਅਸੀਂ ਫੁੱਲ ਨਿਭਾਇਆ। ਜਿੰਨੇ ਅਸੀਂ ਮੈਨੀਫੈਸਟੋ 'ਚ ਵਾਅਦੇ ਕੀਤੇ ਹੈ, we have completed 75% of them.
ਜੀ, ਓਕੇ ਓਕੇ ਓਕੇ।
75% ਅਸੀਂ ਕੰਪਲੀਟ ਕਰ ਚੁੱਕੇ ਹਾਂ ਸਿਰਫ 2 ਸਾਲਾਂ 'ਚ। ਇਹੀ ਸਪੀਡ, ਇਹੀ ਹੌਸਲਾ ਤੇ ਇਹੀ ਵਾਅਦਾ।
ਲੋਕ ਤਾਂ ਇਹ ਗੱਲ ਕਹਿੰਦੇ ਆ, ਤੁਹਾਡੇ ਵਿਰੋਧੀ, ਤੁਹਾਡੇ ਪਾਰਟੀ ਵਿਚਲੇ ਵੀ ਬੰਦੇ, ਵੀ ਬੀਬਾ ਸਿਮਰਤ ਕੌਰ ਬਹੁਤ ਜ਼ਿਆਦਾ ਐਕਟਿਵ ਨੇ ਇਸ ਟਾਈਮ ਸੋਸ਼ਲ ਮੀਡੀਆ ਦੇ ਉੱਤੇ, ਵੀ ਜੇ ਇਹਨਾਂ ਨੂੰ ਟਿਕਟ ਮਿਲ ਗਈ ਤਾਂ ਚੋਣਾਂ ਤੋਂ ਬਾਅਦ, ਜੇ ਟਿਕਟ ਨਾ ਮਿਲੀ ਤਾਂ ਚੋਣਾਂ ਤੋਂ ਪਹਿਲਾਂ ਹੀ ਇਹ ਉਨੇ ਜਿੰਨੇ ਤੇਜ਼ ਨੇ ਸੋਸ਼ਲ ਮੀਡੀਆ ਤੇ ਉਨੇ ਠੰਡੇ ਹੋ ਜਾਣਗੇ।
ਇਹ ਤਾਂ ਟਾਈਮ ਦੱਸੂਗਾ।
ਇਹ ਟਾਈਮ ਤੇ ਮੇਰੀਆਂ ਸੋਸ਼ਲ ਗਤੀਵਿਧੀਆਂ ਦੱਸਣਗੀਆਂ, ਜੋ ਕਿ ਜੇ ਵੀਰ ਜੀ MLA ਬਣ ਕੇ ਅਸੀਂ ਘਰੇ ਬੈਠ ਜਾਂਦੇ, ਫਿਰ ਹੁੰਦਾ ਕਿ ਅਸੀਂ ਮਤਲਬ ਹੀ ਆਪਣਾ ਮਤਲਬ ਕੱਢਿਆ ਤੇ ਬੈਠ ਗਏ।
ਜੀ।
ਜਿੰਨੇ ਵੀ ਸਿਆਸਤਦਾਨ ਨੇ ਉਹ ਚੰਡੀਗੜ੍ਹ ਰਹਿੰਦੇ ਨੇ, ਸਿਰਫ ਅਸੀਂ ਹਾਂ, ਸਾਡਾ ਘਰ ਵੀ ਸਾਨੂੰ ਸਰਕਾਰ ਵੱਲੋਂ ਚੰਡੀਗੜ੍ਹ ਮਿਲਿਆ, ਪਰ ਸਿਰਫ ਜਿਹੜੇ ਗੋਲਡੀ ਜੀ ਦੇ 2 ਦਿਨ ਮੀਟਿੰਗ ਦੇ ਹੁੰਦੇ ਨੇ, ਅਸੀਂ ਉਹ 2 ਦਿਨ ਗੋਲਡੀ ਜੀ ਜਾਂਦੇ ਨੇ ਔਰ ਉਹਨਾਂ ਦੇ ਪੈਰਲਲ ਮੈਂ ਹਲਕੇ 'ਚ ਰਹਿੰਦੀ ਹਾਂ।
ਜੀ। ਓਕੇ
ਅਸੀਂ ਦੋਨੋਂ ਆਪਣੀ ਡਿਊਟੀਆਂ ਡਿਵਾਈਡ ਕਰਦੇ ਹਾਂ, ਜੇ ਗੋਲਡੀ ਜੀ ਬਾਹਰ ਨੇ ਤਾਂ ਮੈਂ ਹਾਂ। ਅਸੀਂ ਇਹ ਕਿਉਂਕਿ ਹਲਕਾ ਸਾਡੀ ਪ੍ਰਾਇਓਰਿਟੀ ਹੈ। ਮੇਰੇ ਬੱਚੇ ਚੰਡੀਗੜ੍ਹ ਪੜ੍ਹਦੇ ਸੀ, ਗੋਲਡੀ ਜੀ ਚੰਡੀਗੜ੍ਹੋਂ ਹਟਾ ਕੇ ਮੇਰੇ ਬੱਚੇ ਧੂਰੀ ਸੰਗਰੂਰ ਲੈ ਕੇ ਆਏ, ਤਾਂ ਕਿ ਕਹਿੰਦੇ ਕਿ ਮੇਰੇ ਬੱਚੇ ਜੜ੍ਹਾਂ ਨਾਲ ਜੁੜੇ ਰਹਿਣ।
ਜੀ।
ਕਹਿੰਦੇ ਮੈਂ ਬਾਹਰ ਨਹੀਂ ਭੇਜਣੇ, ਠੀਕ ਹੈ ਬੜੇ ਹੋ ਕੇ ਮਜਬੂਰੀ ਬਣ ਜੂਗੀ, ਪਰ ਛੋਟੇ ਹੋ ਕੇ ਇਹ ਸਾਡੀ ਸੋਚ ਹੈ ਵੀਰ ਜੀ, ਇਹੀ ਵੱਖਰੀ ਸੋਚ ਨੇ ਸਾਡੇ ਲੋਕਾਂ ਨਾਲ ਸਾਡਾ ਪਿਆਰ ਜੋੜਿਆ।
ਚਲੋ ਉਹ ਕੋਈ ਹਲਕੇ 'ਚ ਕੋਈ ਅਜਿਹੇ ਵਿਕਾਸ ਕਾਰਜ ਜੋ ਪਿਛਲੇ ਲੰਬੇ ਸਮੇਂ ਤੋਂ ਪਏ ਹੋਣ, ਖੜੋਤ ਆਈ ਹੋਈ ਹੋਵੇ?
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਧੂਰੀ 'ਚ ਅੱਜ ਤੱਕ ਸੀਵਰੇਜ ਨਹੀਂ ਪਿਆ ਸੀ, 55 ਕਰੋੜ ਦੀ ਲਾਗਤ ਨਾਲ ਸੀਵਰੇਜ ਲੈ ਕੇ ਆਏ।
ਜੀ।
ਅੱਜ ਤੱਕ ਧੂਰੀ 'ਚ ਫਾਇਰ ਬ੍ਰਿਗੇਡ ਨਹੀਂ ਸੀ, ਬਹੁਤ ਨੁਕਸਾਨ ਹੋਇਆ ਸੀ ਸਾਡੀ ਫਸਲਾਂ ਦਾ, ਔਰ ਅਸੀਂ ਫਾਇਰ ਬ੍ਰਿਗੇਡ ਲੈ ਕੇ ਆਏ। ਸਿਰਫ ਇੰਨਾ ਹੀ ਨਹੀਂ, ਜਿਹੜੀ ਸਾਡੇ ਰੋਡ ਸੀਗੀ ਬਰਨਾਲੇ ਤੱਕ ਨੂੰ ਜੁੜਨ ਵਾਲੀ, ਬਹੁਤ ਖਸਤਾ ਹਾਲਤ ਸੀ ਪਿਛਲੇ ਬਹੁਤ ਸਾਲਾਂ ਤੋਂ, ਗੋਲਡੀ ਜੀ ਦੇ ਆਉਣ ਨਾਲ ਉਹ ਰੋਡ ਬਣੀ। ਕਈ ਪੁਲਾਂ ਦੇ ਹਾਲ ਇੰਨੇ ਮਾੜੇ ਸੀ, ਅਸੀਂ ਜਿਹੜੇ ਕਨੈਕਟ ਕਰਦੇ ਸੀ ਸਾਨੂੰ ਦੂਸਰੇ ਹਲਕਿਆਂ ਨਾਲ, ਅਸੀਂ ਉਹ ਚੀਜ਼ ਪੂਰੀ ਕਰ ਚੁੱਕੇ ਹਾਂ।
ਠੀਕ ਜੀ।
ਔਰ ਮੇਰੇ ਹਲਕੇ 'ਚ ਮੇਰਾ ਪਹਿਲਾ ਇਹੋ ਜਿਹਾ ਹਲਕਾ ਹੈ ਕਿ ਅਸੀਂ 75 ਦੇ 74 ਦੇ 74 ਪਿੰਡ ਤੇ 21 ਵਾਰਡਾਂ 'ਚ ਪੈਨਸ਼ਨ ਕੈਂਪਸ ਲਾਏ, ਲਵਾਉਣ ਵੀ ਮੈਂ ਗਈ, ਪੈਨਸ਼ਨਾਂ ਦੇਣ ਵੀ ਮੈਂ ਗਈ ਤੇ ਹੁਣ ਵੀ ਜਾਂਦੀ ਹਾਂ।
ਅਕਾਲੀ ਦਲ ਵੱਲੋਂ ਕੱਲ੍ਹ 2 ਵਰ੍ਹੇ ਸਰਕਾਰ ਦੇ ਪੂਰੇ ਹੋਣ ਤੇ ਵਿਸ਼ਵਾਸਘਾਤ ਦਿਵਸ ਮਨਾਇਆ ਗਿਆ। ਤੁਹਾਡੇ ਹਲਕੇ 'ਚ ਵੀ ਵਿਰੋਧ ਕੀਤਾ ਗਿਆ ਵੀ ਕੈਪਟਨ ਸਰਕਾਰ ਨੇ ਜਾਂ ਉਹਨਾਂ ਦੇ ਵਿਧਾਇਕਾਂ ਨੇ ਜੋ ਵੀ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਵੀ ਪੂਰੇ ਨਹੀਂ ਕੀਤੇ, ਤੇ ਜਦ ਕਿ ਉਹਨਾਂ ਜਿਹੜੇ ਧਰਨੇ ਮੁਜ਼ਾਹਰੇ ਹੋਏ ਉਹਨਾਂ 'ਚ ਲੋਕਾਂ ਨੇ ਕਾਫੀ ਵੱਡੇ ਪੱਧਰ ਤੇ ਸ਼ਮੂਲੀਅਤ ਵੀ ਕੀਤੀ ਆ।
ਜੀ ਵੀਰ ਜੀ, ਵਿਰੋਧੀਆਂ ਦਾ ਕੰਮ ਤਾਂ ਬੋਲਣਾ, ਜੇ ਵਿਰੋਧ 'ਚੋਂ ਬੋਲਣਗੇ ਹੀ ਨਹੀਂ ਤਾਂ ਕਰਨਗੇ ਕੀ?
ਜੀ।
ਉਹਨਾਂ ਦਾ ਤਾਂ ਕੰਮ ਇਹ ਹੈ। ਪਰ ਸਾਡਾ ਕੰਮ ਲੋਕਾਂ 'ਚ ਵਿਚਰਨਾ, ਲੋਕਾਂ ਦੀ ਸੇਵਾ ਕਰਨੀ ਹੈ, ਔਰ ਮੈਂ ਬੜੇ ਫਖਰ ਤੇ ਮਾਣ ਨਾਲ ਕਹਿ ਰਹੀ ਹਾਂ, ਬਹੁਤ ਵਧੀਆ ਸੇਵਾ ਕਰ ਰਹੇ ਹਾਂ। ਮੈਂ ਨਹੀਂ, ਮੇਰੇ ਹਲਕੇ ਦਾ ਬੱਚਾ ਬੱਚਾ ਕਹਿੰਦਾ।
ਜਦੋਂ ਤੁਸੀਂ ਆਪਦੇ ਹਲਕੇ ਨੂੰ ਛੱਡ ਕੇ 8 ਬਾਕੀ ਹਲਕਿਆਂ 'ਚ ਵਿਚਰਦੇ ਹੋ ਤਾਂ ਉੱਥੋਂ ਦੇ ਇੰਚਾਰਜ, ਵਿਧਾਇਕ ਜਾਂ ਉੱਥੋਂ ਦੇ ਮੋਹਤਬਰ ਜੋ ਕਾਂਗਰਸ ਦੇ ਆ, ਉਹਨਾਂ ਨੂੰ ਬਿਨਾਂ ਦੱਸੇ ਬਿਨਾਂ ਪੁੱਛੇ ਉਹਨਾਂ ਦੇ ਹਲਕੇ 'ਚ ਐਂਟਰੀ ਕਰ ਜਾਂਦੇ ਹੋ ਤੁਸੀਂ, ਤੇ ਇਹ ਪਾਰਟੀ ਦਾ ਇਸ ਗੱਲ ਦਾ ਕੋਈ ਐਕਸ਼ਨ ਨਹੀਂ ਆਉਂਦਾ?
ਜੀ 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 ਹੂੰ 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 ਨਹੀਂ, ਪਾਰਟੀ ਦਾ ਡੈਕੋਰਮ ਹੈ ਸਾਡਾ।
ਜੀ
ਪਹਿਲੀ ਗੱਲ, ਮੈਂ ਅੱਧੀ ਆਬਾਦੀ ਪੂਰਾ ਹੱਕ ਜੋ ਸਾਨੂੰ ਦਿੱਲੀ ਵੱਲੋਂ ਮੈਨੂੰ ਅਹੁਦਾ ਮਿਲਿਆ ਹੋਇਆ ਪੰਜਾਬ ਕੋਆਰਡੀਨੇਟਰ ਦਾ, ਉਸ ਦੇ ਤਹਿਤ ਮੈਂ ਇੱਕ ਇੱਕ ਲੇਡੀ ਕੋਲੇ ਜਾਣਾ ਮੇਰਾ ਫਰਜ਼ ਬਣਦਾ, ਉਹਨਾਂ ਨੂੰ ਪ੍ਰੇਰਿਤ ਕਰਨਾ, ਵੋਟਾਂ 'ਚ ਤੋਰਨਾ ਔਰ ਅੱਗੇ ਹੋ ਕੇ ਸਮਾਜ 'ਚ ਕਿਵੇਂ ਆਪਣੇ ਆਪ ਨੂੰ ਵਿਚਰਨਾ, ਇਹ ਮੇਰਾ ਪਹਿਲਾ ਟੀਚਾ ਹੈ।
ਜੀ
ਦੂਸਰੀ ਗੱਲ, ਮੈਂ ਲੋਕਲ ਹਾਂ, ਮੇਰੀ ਸਕੂਲਿੰਗ ਮਲੇਰਕੋਟਲਾ ਤੋਂ ਹੋਈ ਹੋਈ ਹੈ, ਮੇਰਾ ਵਿਆਹ ਧੂਰੀ ਹੋਇਆ, ਮੇਰੀ ਸਿਸਟਰ ਇਨ ਲਾਜ਼ ਬਰਨਾਲੇ ਨੇ, ਤਾਂ ਸਾਡੀਆਂ ਜੜ੍ਹਾਂ, ਸਾਡੀ ਰਿਸ਼ਤੇਦਾਰੀਆਂ ਇਹੀ ਹਲਕੇ 'ਚ ਨੇ।
ਜੀ
ਹਰ ਇੱਕ ਪਿੰਡ 'ਚ ਸਾਡੀ ਰਿਸ਼ਤੇਦਾਰੀ ਹੈ ਤੇ ਰਿਸ਼ਤੇਦਾਰਾਂ ਕੋਲੇ ਜਾ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ, ਮੈਨੂੰ ਤਾਂ ਨਹੀਂ ਲੱਗਦਾ ਮੈਂ ਕੁਝ ਗਲਤ ਕਰ ਰਹੀ ਹਾਂ।
ਕੀ ਹੈ ਭਵਿੱਖ ਦੀਆਂ ਯੋਜਨਾਵਾਂ ਜੋ ਪਾਰਟੀ ਨੂੰ ਵਧਾਉਣ ਲਈ ਜਾਂ ਤੁਹਾਡੀ ਟਿਕਟ ਲਈ ਸਹਾਈ ਹੋਣਗੀਆਂ?
ਜੀ, ਭਵਿੱਖ ਦੀਆਂ ਯੋਜਨਾਵਾਂ ਵੀਰ ਜੀ, ਜੋ ਸਾਨੂੰ ਪਾਰਟੀ ਵੱਲੋਂ ਮੈਨੀਫੈਸਟੋ ਆਊਗਾ ਉਹ ਤਾਂ ਸਾਰਿਆਂ ਵਾਸਤੇ ਹੋਊਗਾ, ਪਰ ਮੈਂ ਜੇ ਆਪਣੀ ਗੱਲ ਕਰਾਂ, ਜੇ ਪਾਰਟੀ ਨੇ ਮੇਰੇ ਨਾਮ ਦਾ ਫਤਵਾ ਪੜ੍ਹਿਆ, ਲੋਕਾਂ ਨੇ ਮੇਰੇ 'ਚ ਯਕੀਨ ਰੱਖਿਆ, ਤਾਂ ਸਭ ਤੋਂ ਵੱਡੀ ਗੱਲ ਹੋਊਗੀ ਮੈਂ ਕੋਈ ਵੱਡੇ ਵੱਡੇ ਵਾਅਦੇ ਨਹੀਂ ਕਰਨੇ ਕਿ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ।
ਜੀ।
ਨਾ, ਮੈਂ ਤਾਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਜਿਹੜਾ ਮੈਂ ਹੁਣ ਪਿੰਡਾਂ 'ਚ ਜਾਂਦੀ ਹਾਂ, ਮੈਨੂੰ ਪਤਾ ਲੱਗਦਾ ਕਿ ਮੁੱਢਲੀਆਂ ਸਹੂਲਤਾਂ ਤੋਂ ਹੀ ਲੋਕ ਵਾਂਝੇ ਨੇ। ਜਿਵੇਂ ਅਸੀਂ ਆਪਣੇ ਹਲਕੇ 'ਚ ਕੀਤਾ ਕਿ ਵੱਖੋ ਵੱਖ ਕੈਂਪਸ ਪਿੰਡਾਂ 'ਚ ਹੀ ਲਾਏ, ਜਿਹੜੇ ਸਰਕਾਰ ਦੇ ਆਫਿਸਰਸ ਨੇ ਉਹਨਾਂ ਨੂੰ ਅਸੀਂ ਪਿੰਡਾਂ 'ਚ ਹੀ ਲੈ ਕੇ ਗਏ, ਐਵੇਂ ਹੀ ਉਹੀ ਤਰੀਕੇ ਦਾ ਕੰਮ ਅਸੀਂ ਸਾਰੇ
ਸਰਕਾਰ ਦੇ 2 ਵਰ੍ਹੇ ਹੋ ਗਏ ਤਾਂ it means ਤੁਹਾਡੇ ਹਲਕੇ ਨੂੰ ਛੱਡ ਕੇ ਅੱਠੇ ਹਲਕੇ ਜਿਹੜੇ ਬਾਕੀ ਰਹਿੰਦੇ ਆ, ਉੱਥੇ ਫਿਰ ਕਾਂਗਰਸ ਦੇ ਜਿਹੜੇ ਨੁਮਾਇੰਦੇ ਆ ਉਹ ਕੰਮ ਨਹੀਂ ਕਰਦੇ?
ਬਿਲਕੁਲ ਕਰ ਰਹੇ ਨੇ, ਪਰ ਨੁਮਾਇੰਦੇ ਜਿੱਥੇ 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 ਕਾਂਗਰਸ ਪਾਰਟੀ ਜਿੱਤੀ ਹੋਈ ਹੈ, ਉਹਨਾਂ ਦੀ ਕੰਪੈਰੀਜ਼ਨ ਜੇ ਆਪਾਂ ਦੂਸਰਿਆਂ ਨਾਲ ਕਰਾਂਗੇ ਤਾਂ ਫਰਕ ਤਾਂ ਪਊਗਾ ਜੀ।
ਗੱਲ ਕਰ ਲਈਏ ਬਰਨਾਲੇ ਵਿਧਾਨ ਤੇ ਤਿੰਨੇ ਹਲਕਿਆਂ ਦੀ, ਇੱਥੋਂ ਤਿੰਨੇ ਹਲਕਿਆਂ ਤੋਂ ਹੀ ਕਾਂਗਰਸ ਵੱਡੇ ਪੱਧਰ ਦੇ ਉੱਤੇ ਪਛੜ ਗਈ ਸੀ।
ਜੀ। ਜੀ।
ਤੇ ਇਹਦੇ ਲਈ ਤੁਹਾਨੂੰ ਲੱਗਦਾ ਵੀ ਇੱਥੇ 1 ਲੱਖ ਵੋਟ ਦਾ ਜੋ ਮਾਰਜਨ ਚ ਪਿੱਛੇ ਰਹਿ ਗਈ ਸੀ, ਉਹਨੂੰ ਉਹਦੀ ਭਰਪਾਈ ਕਰ ਦੋਗੇ ਤੁਸੀਂ?
ਬਹੁਤ ਆਰਾਮ ਨਾਲ, ਕਿਉਂਕਿ ਲੋਕਾਂ ਨੇ, ਮੈਂ ਜਿਵੇਂ ਤੁਹਾਨੂੰ ਦੱਸਿਆ, ਤੁਸੀਂ ਮੇਰੇ ਤੋਂ ਇਹ ਕੁਐਸਚਨ ਪਹਿਲਾਂ ਪੁੱਛ ਕੇ ਹਟੇ ਹੋ ਕਿ ਤੁਸੀਂ ਸੋਸ਼ਲ ਮੀਡੀਆ ਤੇ ਬੜੇ ਐਕਟਿਵ ਹੋ।
ਜੀ।
ਉਹਦਾ ਕਾਰਨ ਤੁਹਾਡੇ ਸਵਾਲ ਦਾ ਜਵਾਬ ਇਹੀ ਹੈ, ਜਿਹੜਾ ਸੋਸ਼ਲ ਮੀਡੀਆ ਤੇ ਐਕਟਿਵ ਹੋ ਕੇ ਕੰਮ ਕਰਨ ਦਾ ਤਰੀਕਾ, ਕਿ ਅਸੀਂ ਜਿਵੇਂ ਕੰਮ ਕਰ ਰਹੇ ਹਾਂ ਉਹੀ ਕੰਮ ਇਹ ਬਾਕੀ ਹਲਕਿਆਂ 'ਚ 8 ਦੇ 8 ਹਲਕਿਆਂ 'ਚ ਹੋਊਗਾ, ਇਹ ਉਹੀ ਕੰਮ ਦਾ ਜਵਾਬ ਹੋਊਗਾ ਜੀ।
ਲਾਸਟ ਜੀ, ਤੁਹਾਨੂੰ ਪਤਾ ਵੀ ਸੰਗਰੂਰ ਦੇ ਅੰਦਰ ਇਸ ਟਾਈਮ ਕੈਂਸਰ,
ਬਿਲਕੁਲ ਸਭ ਤੋਂ ਵੱਡੀ ਮਾਰ ਹੈ ਜੀ।
ਹਾਂ, ਕਿਸਾਨਾਂ ਦੀਆਂ ਖੁਦਕੁਸ਼ੀਆਂ, ਜੇ ਇਹ ਗੱਲ ਸਮਝ ਲਈਏ ਵੀ ਲੋੜਵੰਦ ਪਰਿਵਾਰਾਂ ਦੀਆਂ ਪੈਨਸ਼ਨਾਂ, BPL card ਬਹੁਤ ਵੱਡੇ ਪੱਧਰ 'ਤੇ ਕੱਟੇ ਗਏ ਆ, ਜਿਸ ਕਾਰਨ ਲੋਕ ਕਿਤੇ ਨਾ ਕਿਤੇ ਸਰਕਾਰ ਤੋਂ ਜੋ ਚਾਹੁੰਦੇ ਸੀ ਉਹ ਨਹੀਂ ਮਿਲ ਸਕਿਆ, ਨਿਰਾਸ਼ ਨੇ।
ਜੀ।
ਇਹਨਾਂ ਵੱਡੀਆਂ ਜਿਹੜੀਆਂ ਚੁਣੌਤੀਆਂ ਨੂੰ ਤੁਸੀਂ ਜੇ ਬਤੌਰ ਇੱਕ MP candidate, only candidate MP ਬਣਨ ਦੀ, ਤਾਂ ਚਲੋ ਪਰਮਾਤਮਾ ਕਰੇ ਸਾਡੀ ਭੈਣ ਨੂੰ ਟਿਕਟ ਵੀ ਮਿਲੇ ਤੇ ਉਹ ਜਿੱਤੇ ਵੀ, ਤੇ ਪਰ ਇਹਨਾਂ ਚੁਣੌਤੀਆਂ ਦਾ ਕਿਵੇਂ?
ਜੀ, thank you ਜੀ। ਵੀਰ ਜੀ, ਕੈਪਟਨ ਸਾਹਿਬ ਨੇ ਬਹੁਤ, ਮੈਂ ਇਹ ਕਹਿੰਦੀ ਹਾਂ ਕਿ ਕੈਪਟਨ ਸਰਕਾਰ ਪੰਜਾਬ 'ਚ ਪਹਿਲੀ ਇਹੋ ਜਿਹੀ ਸਰਕਾਰ ਹੈ, ਤੁਸੀਂ ਵੀ ਤੁਹਾਡੀ ਉਮਰ ਬਹੁਤ ਹੋ ਗਈ, ਮੈਨੂੰ ਨਹੀਂ ਲੱਗਦਾ ਕੋਈ ਵੀ ਤੁਸੀਂ ਇਹੋ ਜਿਹੀ ਮੈਨੂੰ ਸਰਕਾਰ ਗਿਣਾ ਸਕਦੇ ਹੋ ਜਿਨ੍ਹਾਂ ਨੇ ਕਿਸਾਨਾਂ ਦੀ ਕਰਜ਼ਾ ਮਾਫੀ ਹੁਣ ਤੱਕ ਕੀਤੀ। ਕਰਨ 'ਚ, ਗੱਲਾਂ ਕਰਨ 'ਚ ਬਹੁਤ ਫਰਕ ਹੈ। ਕੈਪਟਨ ਸਰਕਾਰ ਨੇ ਜਿਵੇਂ ਹੁਣ ਤੱਕ ਕੰਮ ਕੀਤਾ ਮੈਂ, ਔਰ ਜਿਹੜੀ ਤੁਸੀਂ ਕਹਿ ਰਹੇ ਹੋ ਕਿ BPL card ਕੱਟੇ ਗਏ, ਬਿਲਕੁਲ ਨਹੀਂ ਕੱਟੇ ਗਏ। ਜਿਹੜੇ ਇਹ BPL card ਨੇ, ਹੁਣ ਇਹਨਾਂ ਨੂੰ ਇੱਕ ਸਮਾਰਟ ਕਾਰਡ ਇਸ਼ੂ ਹੋ ਰਹੇ ਨੇ ਔਰ ਲੋੜਵੰਦਾਂ ਨੂੰ।
ਜੀ ਜੀ।
ਕੈਪਟਨ ਸਾਹਿਬ ਨੇ ਦੁਬਾਰਾ ਇਹ ਚੀਜ਼ ਤਾਂ ਕੀਤੀ ਹੈ ਕਿ ਕਿਉਂਕਿ ਕਈ ਇਹੋ ਜਿਹੇ ਸੀਗੇ ਅਕਾਲੀਆਂ ਵੇਲੇ ਬਹੁਤ ਵੱਡੇ ਵੱਡੇ ਘਪਲੇ ਹੋਏ ਨੇ ਜੋ ਕਿਸੇ ਤੋਂ ਨਹੀਂ ਲੁਕੇ ਹੋਏ।
ਕਿੰਨੇ ਕਿੱਲਿਆਂ ਵਾਲੇ ਕੋਲੇ ਤਾਂ BPL card ਹੁੰਦਾ ਸੀ, ਜਿਹੜਾ ਵਿਚਾਰਾ ਰੇਹੜੇ ਤੇ ਹੁੰਦਾ ਸੀ ਉਹਦੇ ਕੋਲੇ BPL card ਨਹੀਂ ਹੁੰਦਾ ਸੀ।
ਹਾਂ ਹਾਂ, ਨੀਲੇ ਕਾਰਡ।
ਕੈਪਟਨ ਸਰਕਾਰ ਨੇ ਇਹ ਚੀਜ਼ਾਂ ਨੂੰ ਮਹਿਸੂਸ ਕੀਤਾ ਤੇ ਦੁਬਾਰਾ ਪਹਿਲੇ ਪੱਧਰ ਤੋਂ BPL ਬਣਨ ਤੇ ਲੋੜਵੰਦਾਂ ਦੇ ਬਣਨ, ਤਾਂ ਉਹਨਾਂ ਨੇ ਸਾਡੀ ਡਿਊਟੀ ਲਾਈ ਹੈ। ਔਰ ਰਹੀ ਗੱਲ ਕੈਂਡੀਡੇਟ ਬਣ ਕੇ, ਜੇ ਸਾਰਿਆਂ ਨੇ ਮੈਂ ਜਿਵੇਂ ਪਹਿਲਾਂ ਕਿਹਾ, ਇਹੀ ਗੱਲ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਜੇ ਆਪਾਂ ਬੇਸਿਕ ਨੀਡਸ ਹੀ ਵੀਰ ਜੀ ਲੋਕਾਂ ਦੀ ਪੂਰੀਆਂ ਕਰ ਦਈਏ ਨਾ, ਇਹ ਬਹੁਤ ਹੈ।
ਸਾਡੇ ਚੈਨਲ ਦੇ ਜ਼ਰੀਏ ਤੁਸੀਂ ਹਲਕਾ ਸੰਗਰੂਰ ਦੇ ਵੋਟਰਾਂ ਨੂੰ ਕੁਝ ਕਹਿਣਾ ਚਾਹੋ?
ਬਿਲਕੁਲ, ਮੇਰੀ ਹੱਥ ਬੰਨ੍ਹ ਕੇ ਸਾਰੇ ਵੋਟਰਸ ਨੂੰ ਇੱਕੋ ਅਪੀਲ ਹੈ ਕਿ ਤੁਸੀਂ ਕਿਸੇ ਵੀ ਕੈਂਡੀਡੇਟ ਨੂੰ ਚੁਣਨਾ, ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਆਵੇ, ਚਾਹੇ ਮੈਂ ਚਾਹੇ ਕੋਈ ਵੀ ਕੈਂਡੀਡੇਟ ਟਿਕਟ ਲੈ ਕੇ ਰਾਹੁਲ ਗਾਂਧੀ ਜੀ ਵੱਲੋਂ ਆਵੇ, ਕੈਪਟਨ ਸਾਹਿਬ ਦੇ ਥਾਪੜੇ ਨਾਲ ਆਵੇ, ਤੇ ਤੁਸੀਂ ਵੱਧ ਤੋਂ ਵੱਧ ਲੋਕ ਸਭਾ ਦੇ ਵਾਸਤੇ ਕਾਂਗਰਸ ਨੂੰ ਜਿਤਾਉਣਾ ਹੈ, ਤਾਂ ਕਿ ਜਿਹੜਾ ਹੁਣ ਆਪਣਾ ਪੂਰਾ ਇੰਡੀਆ 15 ਸਾਲ ਪਿੱਛੇ ਹੋ ਗਿਆ ਮੋਦੀ ਸਰਕਾਰ 'ਚ, ਕਿਉਂਕਿ Rahul Gandhi ji is a man with vision, ਉਹੀ ਆਪਣਾ ਪੂਰਾ ਇੰਡੀਆ ਨੂੰ ਪ੍ਰੋਗਰੈਸਿਵ ਇੰਡੀਆ ਤੱਕ ਲੈ ਕੇ ਜਾ ਸਕਦੇ ਨੇ। ਇਹਨਾਂ ਵਾਂਗੂ ਜੁਮਲੇ ਜਿਹੜੀ ਹੁਣ ਤੱਕ BJP ਸਰਕਾਰ ਨੇ ਜੁਮਲੇਬਾਜ਼ੀ ਕੀਤੀ ਹੈ ਜਾਂ ਅਕਾਲੀ ਸਰਕਾਰ ਨੇ ਪੰਜਾਬ ਨੂੰ ਲੁੱਟਿਆ ਘਸੁੱਟਿਆ, ਇਹ ਤੁਸੀਂ ਸਾਰੇ ਦੇਖ ਚੁੱਕੇ ਹੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਉਣ ਵਾਲੀ ਲੋਕ ਸਭਾ 'ਚ ਆਪਾਂ ਰਾਹੁਲ ਗਾਂਧੀ ਜੀ ਨੂੰ ਪ੍ਰਾਈਮ ਮਿਨਿਸਟਰ ਬਣਾਈਏ, ਤੁਹਾਡੇ ਸਾਥ ਦੀ ਆਸ ਕਰਦੇ ਹਾਂ।
Thank you. ਇਹ ਸਨ ਸ਼੍ਰੀਮਤੀ ਹੁਡਾ ਜੀ ਸਿਮਰਤ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਰੱਖਿਆ ਤੇ ਆਸ ਕਰਦੇ ਹਾਂ ਵੀ ਇਹਨਾਂ ਨੂੰ ਪਾਰਟੀ ਟਿਕਟ ਦੇਵੇ ਤੇ ਇਹ ਆਪਣੀਆਂ ਜੋ ਗੁਰਮਤਿ ਅਨੁਸਾਰ, ਜੋ ਸਮਾਜ ਦੇ ਅਨੁਸਾਰ ਆਪਣੇ ਉਲੀਕੇ ਪ੍ਰੋਗਰਾਮ ਨੇ, ਉਹ ਲੋਕਾਂ ਦੇ ਸਾਹਮਣੇ ਰੱਖ ਸਕਣ ਤੇ ਪੰਜਾਬ ਲਈ ਤੇ ਹਲਕਾ ਸੰਗਰੂਰ ਲਈ ਕੁਝ ਕਰ ਸਕਣ। Thank you.